ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਟਾਈਮ ਕਾਫੀ ਹੋ ਗਿਆ, ਛੇ ਕੁ ਵੱਜ ਗਏ ਤੇ ਬਸ ਸਾਰਾ ਦਿਨ ਹਨਾ ਬੈਠੇ ਫੋਨ ਦੇਖੀ ਗਏ ਤੇ ਕੋਈ ਵੀਡੀਓ ਨਹੀਂ ਬਣੀ। ਤੇ ਮਨਕੀਰਤ ਤੇ ਉਹਦੇ ਵਾਲੀ ਵੀਡੀਓ ਤੇ ਹਨਾ ਕਮੈਂਟ ਆਫ ਹੋ ਗਏ, ਕਿਉਂਕਿ ਮਨਕੀਰਤ ਬੈਠਾ ਰਿਹਾ ਕੋਲੇ ਤੇ ਅਸੀਂ ਦੋਨੇ ਭੂਆ ਭਤੀਜਾ ਬੈਠੇ ਰਹੇ ਤੇ ਤਾਂ ਕਰਕੇ ਹੋ ਗਏ ਕਮੈਂਟ ਆਫ। ਤੇ ਹੁਣ ਅਸੀਂ ਕਰਨ ਲੱਗੇ ਹਾਂ ਸਟਾਰਟਿੰਗ ਬਲੌਗ ਦੀ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਆਪਾਂ ਨਾਲ ਦੀ ਨਾਲ ਸ਼ੇਅਰ। ਤੇ ਕਿਉਂਕਿ ਕੱਲ ਬਲੌਗ ਹੀ ਨਹੀਂ ਬਣਿਆ, ਕੱਲ ਵੀ ਸਾਰਾ ਦਿਨ ਦੇਖੀ ਗਏ ਫੋਨ ਪਏ ਹਨਾ ਤੇ ਬਲੌਗ ਨਹੀਂ ਸਟਾਰਟ ਹੋਇਆ, ਫਿਰ ਤੁਹਾਨੂੰ ਪਤਾ ਵੀਡੀਓ ਕਾਹਦੀ ਬਣਾ ਕੇ ਪਾਈ ਅਸੀਂ। ਤੇ ਲਓ ਜੀ, ਕਿਣਮਣ ਕਿਣਮਣ ਹੋਈ ਪਈ ਹੈ, ਮੀਂਹ ਆ ਰਿਹਾ ਬਹੁਤ ਜ਼ਿਆਦਾ ਤੇ ਹਫਤੇ ਦੀ ਝੜੀ ਦੱਸੀ ਜਾਂਦੇ ਆ ਨਾ ਵੀ ਲਗਾਤਾਰ ਹਫਤਾ ਮੀਂਹ ਆਉਣਾ। ਤੇ ਮੈਸਾਂ ਨੂੰ ਮੈਂ ਪਾਣੀ ਪਿਆਤਾ, ਅਮਨ ਨੇ ਗੋਹਾ ਸਿੱਟਤਾ, ਰਣਬੀਰ ਨੇ ਨੀਰਾ ਚਾਰਾ ਪਾਤਾ ਤੇ ਹੁਣ ਧਾਰ ਕੱਢੀ ਜਾਂਦੀ, ਧਾਰ ਕੱਢ ਰਹੀ ਅਮਨ। ਤੇ ਊਂ ਤਾਂ ਮੈਸਾਂ ਨਾਲੀਆਂ ਆਰਾਮਦਾਰੀ ਆ ਗਈ ਵਧੀਆ ਮੈਸਾਂ ਨੂੰ। ਤੇ ਰਣਵੀਰ ਹੋਈ ਜਾਂਦਾ ਤਿਆਰ, ਰਣਵੀਰ ਹੋਈ ਜਾਂਦਾ ਡਿਊਟੀ ਵਾਸਤੇ ਤਿਆਰ। ਤੇ ਆਪਾਂ ਪਾਣੀ ਪੂਣੀ ਪਿਆ ਕੇ ਵਿਹਲੇ ਆ, ਸਬਜ਼ੀ ਬਣਾ ਲਈ, ਪਤਾ ਨਹੀਂ ਅਮਨ ਨੇ ਕਾਹਦੀ ਬਣਾਈ ਹੈ। ਮੇਰੇ ਕੋਲ ਮਨਪ੍ਰੀਤ ਭੈਣ ਦਾ ਫੋਨ ਆ ਗਿਆ ਸੀਗਾ ਤੇ ਸਬਸਕ੍ਰਾਈਬਰ ਹੈ ਨਾ ਆਪਣੇ, ਉਹਨਾਂ ਦਾ ਫੋਨ ਆ ਗਿਆ ਸੀ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਗਈ ਤੇ ਘੰਟਾ ਘੰਟਾ ਗੱਲ ਕਰੀ ਗਈ ਹਨਾ, ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅਮਨ ਨੇ ਸਬਜ਼ੀ ਚੀਰ ਲਈ, ਕਦੋਂ ਬਣਾ ਲਈ। ਤੇ ਚਲੋ ਮੈਂ ਕਿਹਾ ਸਟਾਰਟ ਕਰਦੇ ਹਾਂ ਬਲੌਗ ਹਨਾ। ਤੇ ਬਾਕੀ ਜੀ ਕੱਲ੍ਹ ਆਪਾਂ ਬਲੌਗ ਨਹੀਂ ਪਾਇਆ, ਪਰਸੋਂ ਵਾਲੀ ਵੀਡੀਓ ਤੇ ਹਨਾ ਕਮੈਂਟ ਆਫ ਹੋ ਗਏ ਤੇ ਫਿਰ ਹਨਾ ਕਮੈਂਟ ਕਰਕੇ ਦੱਸਿਓ ਫਿਰ ਜ਼ਰੂਰ। ਅੱਜ ਆਪਾਂ ਮਨਕੀਰਤ ਨੂੰ ਮੈਂ ਘੱਟ ਲਾਉਂਗੀ ਵੀਡੀਓ 'ਚ ਵੀ ਮੈਂ ਪਰਸੋਂ ਵਾਲੇ ਬਲੌਗ 'ਚ ਕਿੱਥੇ ਲਖਵੀਰ ਦਾ ਨਾਂ ਲਿਆ ਸੀਗਾ ਤੇ ਕਦੋਂ ਮੈਂ ਨਾਂ ਲੈ ਕੇ ਸ਼ਰੇਆਮ ਉਹਨੂੰ ਕਿਹਾ ਹਨਾ, ਇਹ ਚੀਜ਼ ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਮੈਂ ਅੱਜ ਮਨਕੀਰਤ ਨੂੰ ਘੱਟ ਲਾਉਂਗੀ ਵੀਡੀਓ 'ਚ ਤੇ ਕਮੈਂਟ ਆਫ ਨਹੀਂ ਹੋਣੇ ਹਨਾ। ਤੇ ਇਹ ਚੀਜ਼ ਵੀ ਦੱਸਿਓ ਵੀ ਕਿੱਥੇ ਮੈਂ ਗਲਤ ਹਾਂ ਹਨਾ, ਇਹ ਚੀਜ਼ ਵੀ ਦੱਸਣੀ ਜ਼ਰੂਰ ਬਣਦੀ ਆ ਤੁਹਾਡੀ ਵੀ ਮੈਂ ਤੂੰ ਰਮਨ ਇੱਥੇ ਗਲਤ ਹੈ। ਤੇ ਚਲੋ ਜੀ, ਬਾਕੀ ਨਾਲ ਦੀ ਨਾਲ ਵੀਡੀਓ ਕਰਦੇ ਹਾਂ ਸ਼ੇਅਰ। ਤੇ ਫਸਲਾਂ ਨਰਮੇ ਨੁਰਮੇ ਐਡੇ ਸੋਹਣੇ ਹੋ ਗਏ, ਦਿਖਾਉਣੇ ਤੁਹਾਨੂੰ ਵੀਡੀਓ ਬਣਾਉਣੀ। ਤੇ ਬਾਕੀ ਪਰਸੋਂ ਵਾਲੀ ਵੀਡੀਓ 'ਚ ਜੋ ਵੀ ਹਨਾ ਮੈਂ ਤੁਹਾਨੂੰ ਕਿਹਾ ਸੀ ਵੀ ਕਮੈਂਟ ਕਰਕੇ ਦੱਸਿਓ ਤੇ ਅੱਜ ਵਾਲੀ ਵੀਡੀਓ ਜ਼ਰੂਰ ਦੱਸਿਓ ਹਨਾ, ਕਿਉਂਕਿ ਉਦੋਂ ਕੁਦਰਤੀ ਮਨਕੀਰਤ ਦੇ ਆਉਣ ਕਰਕੇ ਕਮੈਂਟ ਆਫ ਹੋ ਗਏ ਹਨਾ। ਮੈਂ ਨਹੀਂ ਚਾਹੁੰਦੀ ਸੀ ਵੀ ਕਮੈਂਟ ਆਫ ਹੋਣ, ਮੈਨੂੰ ਐਂ ਸੀ ਤੁਹਾਡੇ ਮਤਲਬ ਕਮੈਂਟ ਆਉਣ, ਮੈਂ ਰਿਪਲਾਈ ਕਰਾਂ ਇਹ ਚੀਜ਼ ਦਾ, ਤੇ ਕੁਦਰਤੀ ਹੋ ਗਏ ਹਨਾ। ਉਹ ਮਨਕੀਰਤ ਨੂੰ ਮੈਂ ਕਿਹਾ ਨਹੀਂ, ਮੈਂ ਕਿਹਾ ਚਲੋ ਜਵਾਕ ਹੈ, ਉਹਨੂੰ ਕਾਹਨੂੰ ਕਹਿਣਾ, ਜਵਾਕ ਨੂੰ ਹੌਂਕਾ ਲਊਗਾ। ਤੇ ਮੈਂ ਕਿਹਾ ਵੀਡੀਓ 'ਚ ਹਨਾ ਪੁੱਤ ਚੱਲ ਬੈਠਾ ਰਿਹਾ ਤੂੰ, ਕੋਈ ਗੱਲ ਨਹੀਂ। ਤੇ ਅਸੀਂ ਮੈਂ ਆਪਦੀ ਗੱਲਾਂ 'ਚ ਲੱਗੀ ਪਈ ਸੀ ਹਨਾ ਵੀ ਜਿਹੜਾ ਦੁਖੀ ਬੰਦਾ ਹੁੰਦਾ ਤੇ ਮਤਲਬ ਉਹਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰਨਾ ਹਨਾ, ਗਲਤ ਬੈਡ ਕਮੈਂਟ ਕਰਨੇ, ਤੂੰ ਆਏਂ ਐ ਤੂੰ ਆਏਂ ਐ, ਤੇ ਉਹ ਬੰਦੇ ਨੂੰ ਫਿਰ ਕਦੇ ਤਾਂ ਗੁੱਸਾ ਆ ਹੀ ਜਾਂਦਾ।
ਤੇ ਤਾਂ ਕਰਕੇ ਮੈਂ ਹਨਾ ਸਪੈਸ਼ਲ ਵੀਡੀਓ ਉਹਨਾਂ ਵਾਸਤੇ ਬਣਾਈ ਹੈ ਨਾ ਜਿਹੜੇ ਕਿ ਗਲਤ ਕਮੈਂਟ ਕਰਦੇ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰ ਦਿਓ ਹਨਾ, ਮੈਨੂੰ ਇੱਕ ਥਾਂ ਦੱਸਿਓ ਵੀ ਤੂੰ ਗਲਤ ਹੈ। ਮੈਂ ਇਹੀ ਸੁਣਨਾ ਤੁਹਾਡੇ ਕੋਲੋਂ ਵੀ ਤੂੰ ਇੱਥੇ ਗਲਤ ਹੈ ਰਮਨ। ਇਹ ਚੀਜ਼ ਸੁਣਨੀ ਹੈ ਤੇ ਜਰੂਰ ਦੱਸਿਓ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰਕੇ। ਤੇ ਬਾਕੀ ਜੀ ਦਿਖਾਉਣੇ ਆ ਮੌਸਮ। ਮੌਸਮ ਇੰਨਾ ਕੁ ਸੋਹਣਾ ਹੋ ਗਿਆ ਮੀਂਹ ਆਉਣ ਕਰਕੇ, ਹਜੇ ਵੀ ਭੂਰ ਡਿੱਗ ਰਹੀ ਹੈ। ਮੈਂ ਤੇ ਮਨਕੀਤ ਬਾਹਰ ਫਿਰਦੇ ਆ, ਤੇ ਚਲੋ ਤੁਹਾਡੇ ਨਾਲ ਮੈਂ ਕਿਹਾ ਵੀਡੀਓ ਸ਼ੇਅਰ ਕਰਦੇ ਆ, ਆਪਾਂ ਬਣਾਉਣੇ ਆ ਵੀਡੀਓ। ਲਓ ਜੀ, ਮੌਸਮ ਦੇਖੋ। ਆ ਸਵੇਰੇ ਪਾਪੇ ਨੇ ਪਾਣੀ, ਰਾਤ ਆਪਣੀ ਢਾਈ ਵਜੇ ਬਾਰੀ ਸੀ ਪਾਣੀ ਦੀ, ਨਹਿਰ ਵਾਲੇ ਦੀ, ਪਾਣੀ ਲਾਤਾ ਪਾਪੇ ਨੇ। ਤੇ ਹਰਿਆਲੀ ਚੈੱਕ ਕਰੋ ਵੀ ਮਿੱਟੀ ਘੱਟਾ ਹਨਾ ਸਾਰਾ ਰਹਿ ਗਿਆ ਬੱਲਾਂ ਤੋਂ, ਤੇ ਇੰਨੇ ਕੁ ਸੋਹਣੀਆਂ ਤੇ ਬਹੁਤ ਵਧੀਆ ਵਧ ਰਹੀਆਂ ਨੇ ਬੱਲਾਂ। ਬਛੇਤੇ ਜੇ ਕੱਦੂ ਬਹੁਤ ਹੋ ਜਾਣਗੇ। ਤੇ ਬਾਕੀ ਜੀ ਕੱਦੂਆਂ ਤੋਂ ਜੀ ਵੀ ਨਹੀਂ ਆਖਦਾ ਹਨਾ, ਕਦੇ ਸੁੱਕੀ ਬਣਾ ਲਈ, ਕਦੇ ਦੁੱਧ ਪਾ ਕੇ ਬਣਾ ਲਿਆ। ਅੱਗੇ ਮੈਂ ਜਾ ਨਹੀਂ ਸਕਦੀ ਕਿਉਂਕਿ ਇੱਥੇ ਨਾ ਮੈਂ ਖੁੱਭ ਜੂੰਗੀ। ਕੋਸ਼ਿਸ਼ ਕਰਦੀ ਆ ਮੈਂ ਚੱਪਲਾਂ ਨਾ ਖੁੱਭ ਜਾਣ ਮੇਰੀਆਂ, ਨਹੀਂ ਖੁੱਭੂੰਗੀ ਇੱਥੇ ਮੈਂ। ਸਤਿ ਸ਼੍ਰੀ ਅਕਾਲ ਬੁਲਾ ਦੇ।
ਬੁਲਾ ਦੇ।
ਉੱਥੇ ਦਿਸਿਆ ਘੱਟ ਸੀਗਾ ਵੀਡੀਓ 'ਚ ਪੁੱਤ, ਘੱਟ ਆਇਆ ਸੀ, ਮੂੰਹ ਜਿਹਾ ਆਇਆ ਸੀ ਮਾੜਾ ਮਾੜਾ। ਤੇ ਸਤਿ ਸ੍ਰੀ ਅਕਾਲ ਜੀ। ਅਸੀਂ ਭੂਆ ਭਤੀਜਾ ਇਕੱਠੇ ਹੀ ਹੁੰਦੇ ਆ ਨਾ, ਕਿਤੇ ਵੀ ਜਾਂਦੇ ਹਾਂ ਬਾਹਰ। ਤੇ ਹਰਿਆਲੀ ਬਹੁਤ ਸੋਹਣੀ ਹੋ ਗਈ। ਤੇ ਇੱਥੇ ਭਾਪੇ ਨੇ ਰਾਤ ਵਿਚਾਰੇ ਨੇ ਢਾਈ ਵਜੇ ਪਾਣੀ ਲਾਇਆ ਤੇ ਪਾਣੀ ਵਧੀਆ ਲਾਤਾ, ਹੁਣ ਹਰਾ ਚਾਰਾ ਬੀਜਿਆ ਜਾਊਗਾ। ਤੇ ਕੁਛ ਮੀਂਹ ਪੈ ਗਿਆ, ਕੁਛ ਪਾਣੀ ਲਾਤਾ, ਬਸ ਦੋਨੇ ਕੰਮ ਜੇ ਰਲ ਗਏ। ਤੇ ਵੈਸੇ ਝੜੀ ਦੱਸ ਰਹੇ ਆ ਨਾ ਵੀ ਹਫਤੇ ਦੀ ਝੜੀ ਹੈ, ਦੇਖਦੇ ਹਾਂ ਕੀ ਬਣਦਾ ਮੌਸਮ ਦਾ। ਹਰੇ ਹਰਾ ਬੀਜਣਾ ਥੋੜ੍ਹਾ ਜਿਹਾ ਲੇਟ ਹੋ ਜੂਗਾ। ਚਲੋ ਵਾਹਿਗੁਰੂ ਦੀ ਕਿਰਪਾ ਹੈ ਨਾ, ਜਦੋਂ ਮੀਂਹ ਹਟਣਗੇ ਤੇ ਉਦੋਂ ਹੀ ਹਰਾ ਕੁਛ ਬੀਜਿਆ ਜਾਊਗਾ ਮਾੜਾ ਮੋਟਾ। ਤੇ ਨਰਮੇ ਵੀ ਬਹੁਤ ਸੋਹਣੇ ਆ ਜੀ, ਬਹੁਤ ਸੋਹਣੇ ਹੋਏ ਪਏ ਨਰਮੇ, ਤੇ ਹਰਿਆਲੀ ਬੜੀ ਸੋਹਣੀ ਲੱਗਦੀ ਆ ਹਨਾ। ਤੇ ਉੱਤੋਂ ਐ ਮੀਂਹ ਪੈਂਦਾ ਹੋਵੇ, ਭੂਰ ਜਿਹੀ ਡਿੱਗਦੀ ਹੋਵੇ, ਉਹ ਹੋਰ ਵੀ ਸੋਹਣਾ ਹੋ ਜਾਂਦਾ ਮੌਸਮ। ਤੋਰੀਆਂ ਦੇਖਦੇ ਹਾਂ ਆਪਾਂ ਕਿੱਥੇ ਬਣ ਹੈਗੀਆਂ ਜਾਂ ਹੈ ਨਹੀਂ। ਇੱਕ ਤਾਂ ਆ ਪਈ ਥੱਲੇ, ਹੋ ਪਈ। ਸਵੇਰੇ ਵੀ ਦੇਖੀ ਸੀ ਮੈਂ, ਇੱਕ ਵੱਡੀ ਸਾਰੀ ਤੋਰੀ ਖੜੀ ਸੀਗੀ। ਕੁਛ ਐਂ ਹੁੰਦਾ ਨਾ ਪਾਪਾ ਨਾਲ ਦੀ ਨਾਲ ਤੋੜ ਲੈਂਦਾ। ਤੁਹਾਨੂੰ ਐ ਦੇਖਿਓ ਮੀਂਹ ਆਉਂਦਾ, ਕਣੀਆਂ ਦਿਖਾਵਾਂ ਮੈਂ ਤੁਹਾਨੂੰ। ਦੇਖੋ ਭੂਰ ਪੈ ਰਹੀ ਹੈ ਜਮਾ, ਐ ਕਿਣਮਣ ਕਿਣਮਣ ਹੋ ਰਹੀ ਹੈ। ਫਲ ਵਧੀਆ ਚੱਕ ਰੱਖਿਆ, ਫਲ ਹਜੇ ਲੱਗਣਗੀਆਂ ਤੋਰੀਆਂ। ਆਹ ਦੇਖ ਮਾਂ ਪੁੱਤ ਹੁਣੇ ਪਤਾ ਕੀ ਗੱਲਾਂ ਕਰੀ ਜਾਂਦੇ ਆ। ਮੁੰਡਾ ਕਹਿੰਦਾ ਪ੍ਰਸ਼ਾਦ ਬਣਾ ਦੇ, ਹੁਣੀ ਖਾਣਾ ਮੈਂ, ਤੇ ਇਹਦੀ ਮੰਮੀ ਕਹਿੰਦੀ ਸਵੇਰੇ ਬਣਾ ਕੇ ਦੇਵਾਂਗੀ। ਤੇ ਦੇਖਦੇ ਆ ਕੀ ਫੈਸਲਾ ਹੁੰਦਾ ਇਹ ਚੀਜ਼ ਦਾ, ਦੇਖਾਂਗੇ ਫੈਸਲਾ ਕੀ ਬਣ ਰਿਹਾ ਹਨਾ। ਹੂੰ ਉਹ ਰਣਬੀਰ ਵਗ ਗਿਆ ਲਓ ਜੀ, ਇਹਨਾਂ ਦਾ ਕੋਈ ਫੈਸਲਾ ਹੌਲੀ ਹੌਲੀ ਨਿਕਲੂਗਾ।
ਬਣਾ ਦੇ ਮੰਮੀ।
ਬਣਾ ਲੈਨੇ ਆ ਫਿਰ। ਅਮਨ, ਸੂਜੀ ਵਾਲਾ ਬਣਾ ਕੇ ਪ੍ਰਸ਼ਾਦ
ਸੂਜੀ ਵਾਲਾ ਫਿਰ ਉਹਦੇ ਵਾਸਤੇ ਰੱਖ ਦਾਂਗੇ।
ਰਣਵੀਰ ਵਾਸਤੇ ਰੱਖ ਦਾਂਗੇ, ਤੜਕੇ ਖਾ ਲੂਗਾ। ਸੂਜੀ ਕਾ ਪ੍ਰਸ਼ਾਦ ਕੀ ਤੂੰ ਬਾਓ, ਸੂਜੀ ਕਾ ਪ੍ਰਸ਼ਾਦ ਸੜਾ ਹੁੰਦਾ।
ਸੜਾ ਹੁੰਦਾ।
ਕਾਹਦੇ ਵਾਲਾ ਬਣਾਉਣਾ ਫਿਰ? ਆਟੇ ਵਾਲਾ? ਲੈ,
ਕੱਲ ਕੱਲ ਦੁਪਹਿਰੇ ਬਣਾ ਲੂੰਗਾ।
ਮੈਨੂੰ ਤਾਂ ਐ ਸੂਜੀ ਪਈ ਆ ਆਪਣੇ ਕੋਲ, ਉਹਦੇ ਲਿਆਏ ਸੀ ਆਪਾਂ, ਬਾਹਲਾ ਸਵਾਦ ਹੁੰਦਾ ਤਾਂ।
ਸੂਜੀ ਵਾਲਾ ਚਿੱਟਾ ਹੁੰਦਾ।
ਰੰਗ ਪਾ ਲਓ ਵਿੱਚ।
ਚਿੱਟੇ ਰੰਗ ਦਾ।
ਲਓ ਜੀ, ਕੋਈ ਫੈਸਲਾ ਨਹੀਂ ਹੋ ਰਿਹਾ ਇਹ ਚੀਜ਼ ਤੇ।
ਚਿੱਟੇ।
ਲਓ ਜੀ, ਅੱਜ ਤਾਂ ਆਪਾਂ ਇੰਨੀ ਕੁ ਹਨਾ ਵੀਡੀਓ ਬਣਾ ਲਈ, ਚਲੋ ਬਾਹਰ ਦੀ ਬਣਾ ਲਈ ਕੁਛ ਨਾ ਕੁਛ ਸਬਜ਼ੀਆਂ ਦੀ, ਤੇ ਕੁਛ ਆਪਾਂ ਘਰੋਂ ਲੈ ਲਿਆ ਇੱਕ ਅੱਧਾ ਸ਼ਾਟ। ਤੇ ਬਾਕੀ ਜੀ ਨਾ ਮੈਂ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਇੱਕ ਗੱਲ ਸ਼ੇਅਰ ਕਰਨੀ ਸੀ ਅੱਜ, ਤੇ ਮੈਨੂੰ ਜ਼ਰੂਰ ਦੱਸਿਓ ਨਾ ਕਮੈਂਟ ਕਰਕੇ ਮੈਂ ਕਿਵੇਂ ਕਰਾਂ। ਵੀ ਹੁਣ ਮੈਂ ਇੱਥੇ ਬੈਠੀ ਆ ਨਾ, ਵੀ ਮੈਨੂੰ ਮੰਨ ਕੇ ਚਲੋ ਵੀਹ ਬਾਈ ਦਿਨ ਹੋ ਗਏ, ਚਲੋ ਵੀ ਮੈਂ ਆਪਦਾ ਹੱਕ ਮੰਗਿਆ ਸੀ ਨਾ, ਵੀ ਮੈਨੂੰ ਇਹ ਚੀਜ਼ ਮੇਰਾ ਹੱਕ ਮਿਲਣਾ ਚਾਹੀਦਾ, ਠੀਕ ਹੈ। ਵੀ ਮਤਲਬ ਉੱਧਰੋਂ ਕੋਈ ਐ ਨਹੀਂ ਕਹਿ ਰਹੇ ਹਨਾ ਵੀ ਜਾਂ ਅਸੀਂ ਨਾ ਤਾਂ ਦਿਨ ਵਾਰ ਬੰਨ ਰਹੇ ਆ ਵੀ ਅਸੀਂ ਨਾ ਕਰਵਾ ਦਾਂਗੇ। ਤੇ ਮੰਨ ਕੇ ਚੱਲੋ ਮੈਂ ਅੱਜ ਵਾਲੀ ਵੀਡੀਓ 'ਚ ਦੱਸਦੀ ਆ ਨਾ ਵੀ ਜਿਹੜਾ ਮੇਰਾ ਸਹੁਰਾ ਹੈ ਤੇ ਮੇਰੀ ਸੱਸ ਹਨਾ, ਉਹ ਕਹਿੰਦੇ ਆ ਵੀ ਗੱਗੀ ਨੂੰ ਵੀ ਇਹਨਾਂ ਦਾ ਗੱਗੀ ਨੂੰ, ਰਮਨ ਨੂੰ ਤੇ ਪ੍ਰੀਤ ਨੂੰ ਤੇ ਜਸ਼ਨ ਨੂੰ, ਮਤਲਬ ਸਾਡੇ ਸਾਨੂੰ ਚਾਰਾਂ ਨੂੰ ਵੀ ਸਾਡਾ ਹੱਕ ਨਾ ਮਿਲੇ। ਮੇਰੀ ਇਹ ਚੀਜ਼ ਸੱਸ ਕਹਿ ਰਹੀ ਹੈ ਤੇ ਇਹ ਮੇਰਾ ਸਹੁਰਾ ਕਹਿ ਰਿਹਾ ਨਾ ਵੀ ਇਹਨਾਂ ਨੂੰ ਇਹਨਾਂ ਦਾ ਹੱਕ ਨਾ ਮਿਲੇ, ਠੀਕ ਹੈ। ਮੈਂ ਵੀ ਜਦੋਂ ਐਡਾ ਮੁੱਦਾ ਭਖਿਆ ਪਿਆ ਹਨਾ, ਮੈਂ ਸੋਸ਼ਲ ਮੀਡੀਆ ਤੇ ਦੱਸੂਗੀ ਅੱਜ ਹਨਾ ਵੀ ਇਹ ਚਾਰੇ ਕਹਿ ਰਹੇ ਆ ਵੀ ਦੋਨੇ ਜਣੇ ਵੀ ਸਾਨੂੰ ਚਾਰਾਂ ਨੂੰ ਸਾਡਾ ਹੱਕ ਨਾ ਮਿਲੇ, ਠੀਕ ਹੈ। ਇਸ ਚੀਜ਼ ਦਾ ਕੀ ਅਸਰ ਪੈ ਰਿਹਾ ਹੈਗਾ? ਮੇਰੇ ਕੋਲੇ ਤਿੰਨ ਚਾਰ ਦਿਨ ਹੋ ਗਏ ਹੁਣ ਗੱਗੀ ਦਾ ਫੋਨ ਆ ਰਿਹਾ ਲਗਾਤਾਰ। ਉਹ ਚੀਜ਼ ਉਹ ਮੈਨੂੰ ਇਹ ਗੱਲ ਕਹਿ ਰਿਹਾ ਵੀ ਉਹਨੂੰ ਸਾਰੀ ਗੱਲ ਦੱਸੀ ਹੈ ਨਾ ਵੀ ਗੱਲ ਆ ਹੈ, ਮੈਂ ਇਹ ਗੱਲ ਕਹਿ ਰਹੀ ਹਾਂ ਵੀ ਇਹ ਚੀਜ਼ ਵੀ ਚਲੋ ਆਪਣੇ ਨਾਲ ਕੁੜੀਆਂ ਨਾਲ ਘਰ ਹੋ ਜੇ ਹਨਾ, ਵੀ ਤੇਰੇ ਨਾਲ ਹੋ ਜੇ ਜਾਂ ਬੀਬੀ ਦੇ ਨਾਲ ਹੋ ਜੇ, ਵੀ ਆਪਾਂ ਹੁਣ ਐਂ ਥੋੜ੍ਹੀ ਹੈ ਵੀ ਗੱਗੀ ਤੋਂ ਕਿਸੇ ਚੀਜ਼ ਦਾ ਪੜਦਾ ਨਾ। ਮੈਂ ਇੱਕ ਇੱਕ ਚੀਜ਼ ਟੋਟਲ ਗੱਲ ਉਹਨੂੰ ਦੱਸੀ ਹੈ, ਠੀਕ ਹੈ। ਇਹਦੇ ਵਿੱਚ ਮੈਨੂੰ ਗੱਗੀ ਇੰਨਾ ਕੁ ਜ਼ਿਆਦਾ ਕਰ ਰਿਹਾ ਹਨਾ ਵੀ ਪ੍ਰੈਸ਼ਰ ਦੇ ਰਿਹਾ ਮੈਨੂੰ ਬਹੁਤ ਜ਼ਿਆਦਾ। ਕਹਿੰਦਾ ਵੀ ਜੇ ਤੂੰ ਘਰੇ ਨਾ ਗਈ ਜਵਾਕਾਂ ਕੋਲੇ ਤਾਂ ਮੈਂ ਕੁਛ ਕਰ ਲੂੰਗਾ, ਮੰਨ ਲਓ ਹਨਾ ਵੀ ਚਲੋ ਇਹ ਚੀਜ਼ ਸੋਸ਼ਲ ਮੀਡੀਆ 'ਤੇ ਮੈਂ ਦੱਸ ਨਹੀਂ ਸਕਦੀ, ਵੀ ਮੈਨੂੰ ਉਹ ਧਮਕਾ ਰਿਹਾ ਇਹ ਚੀਜ਼ ਵਾਸਤੇ ਹਨਾ, ਮੈਨੂੰ ਫੋਰਸ ਕਰ ਰਿਹਾ ਵੀ ਤੂੰ ਘਰੇ ਜਾ ਕੁੜੀਆਂ ਕੋਲੇ। ਅਤੇ ਦਿਨ ਅੱਜ ਚੌਥਾ ਹੋ ਗਿਆ ਹਨਾ ਵੀ ਇਹ ਚੀਜ਼ ਵਾਸਤੇ ਲਗਾਤਾਰ ਮੈਨੂੰ ਉਹ ਇਹੀ ਗੱਲ ਕਹਿ ਰਿਹਾ ਵੀ ਤੂੰ ਕੁੜੀਆਂ ਕੋਲੇ ਜਾ, ਮੇਰੇ 'ਤੇ ਯਕੀਨ ਕਰ। ਅਤੇ ਵੀ ਮੈਂ ਹਫ਼ਤੇ ਦੇ ਅੰਦਰ ਅੰਦਰ ਹਨਾ ਬੀਬੀ ਨੂੰ ਕਹਿ ਕਹਾ ਕੇ ਵੀ ਘਰ ਨਾ ਕਰਾ ਦੂੰਗਾ, ਵੀ ਫਿਰ ਇਹ ਤੋਂ ਬਾਅਦ ਵੀ ਤੂੰ ਕੋਈ ਮਰਜ਼ੀ ਫੈਸਲਾ ਲੈ ਲਈ, ਠੀਕ ਹੈ। ਅਤੇ ਬਾਕੀ ਕੁਛ ਜਸ਼ਨ ਵੀ ਬਹੁਤ ਜ਼ਿਆਦਾ ਹਨਾ ਕਰੀ ਜਾਂਦੀ ਹੈ ਮੈਨੂੰ, ਉਹ ਵੀ ਆਪਦੇ ਡੈਡੀ ਵਾਂਗੂ ਧਮਕਾਈ ਜਾਂਦੀ ਹੈ ਨਾ ਵੀ ਨਹੀਂ ਮੰਮੀ ਜੇ ਤੂੰ ਫਲਾਨੇ ਦਿਨ ਨਾ ਆਈ ਤੇ ਮੈਂ ਹੋ ਜੂ ਉਹ ਹੋ ਜੂ। ਅਤੇ ਬਾਕੀ ਇਹ ਚੀਜ਼ ਹਨਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਕਿਵੇਂ ਕਰਾਂ ਹਨਾ, ਕੀ ਫੈਸਲਾ ਲਵਾਂ। ਅਤੇ ਬਾਕੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹਨਾ ਵੀ ਜਿਨ੍ਹਾਂ ਦੇ ਨਾਂ ਘਰ ਆ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ, ਵੀ ਉਹਨਾਂ ਨੂੰ ਐਂ ਆ ਵੀ ਚਲੋ ਫਰੀ ਦੀ ਪ੍ਰੋਪਰਟੀ ਹੈ ਨਾ ਰਹਿ ਜੇ। ਤੁਹਾਨੂੰ ਪਤਾ ਅੱਜ ਕੱਲ੍ਹ ਫਿਰ ਤੁਹਾਨੂੰ ਪਤਾ ਟਾਈਮ ਹੀ ਇਹੋ ਜਿਹਾ ਚੱਲੀ ਜਾਂਦਾ, ਬਹੁਤ ਜ਼ਿਆਦਾ ਲਾਲਚ ਹੋਇਆ ਪਿਆ, ਰਿਸ਼ਤੇ ਖਤਮ ਹੋਏ ਪਏ ਆ ਹਨਾ, ਵੀ ਚਲੋ ਵਧੀਆ ਹੈ ਵੀ ਪ੍ਰੋਪਰਟੀ ਕੁਛ ਨਾ ਕੁਛ ਤਾਂ ਆਊਗਾ, ਇਹ ਲਾਲਚ ਹੋਇਆ ਪਿਆ ਹਨਾ। ਅਤੇ ਸਾਡੀ ਜਿਹੜੀ ਦਾਦੀ ਹੈ ਉਹਨੂੰ ਇਹ ਲਾਲਚ ਹੋਇਆ ਪਿਆ ਹਨਾ ਵੀ ਮੇਰੇ ਦੋਹਤਿਆਂ ਦਾ ਕੁਛ ਬਣ ਜੇ ਹਨਾ, ਉਹਨਾਂ ਨੂੰ ਕੁਛ ਘਰੋਂ ਮਿਲ ਜੇ ਇਹ ਚੀਜ਼।
ਤੇ ਇੰਨਾ ਕੁ ਜ਼ਿਆਦਾ ਲਾਲਚ ਹੋਇਆ ਪਿਆ ਹੈ ਨਾ। ਤੇ ਮੈਂ ਇਹੀ ਗੱਲ ਵੀ ਕਹਿਣੀ ਹੈ ਨਾ ਵੀ ਮੈਂ ਚਲੋ ਆਪਦੇ ਮਾਂ ਪਿਓ ਦੇ ਘਰੇ ਬੈਠੀ ਹਾਂ, ਵੀ ਮੈਂ ਆਪਦੇ ਹੱਕ ਵਾਸਤੇ ਬੈਠੀ ਹਾਂ, ਵੀ ਜਦੋਂ ਮੈਨੂੰ ਇਹ ਚੀਜ਼ ਵਾਸਤੇ ਕਿਉਂ ਪ੍ਰਿਆ ਉਹ ਕਰ ਰਿਹਾ ਹੈ ਨਾ, ਉਹ ਫੋਰਸ ਕਾਹਤੋਂ ਕਰ ਰਿਹਾ ਵੀ ਮੈਂ ਵੀ ਤਾਂ ਆਪਦਾ ਹੱਕ ਮੰਗ ਰਹੀ ਹਾਂ, ਕੁੜੀਆਂ ਦਾ ਹੱਕ ਮੰਗ ਰਹੀ ਹਾਂ। ਪੰਦਰਾਂ ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਤੇ ਵੀ ਮੈਨੂੰ ਉਹ ਇਹ ਚੀਜ਼ ਸਮਾਂ ਦੀ ਜਿਹੜੀ ਚੀਜ਼ ਮੈਨੂੰ ਕਹਿ ਰਿਹਾ ਉਹ ਆਪਦੀ ਦਾਦੀ ਨੂੰ ਕਹਿ ਸਕਦਾ ਹਨਾ ਵੀ ਤੂੰ ਕਰਵਾਉਂਦੀ ਕਿਉਂ ਨਹੀਂ, ਇਹ ਚੀਜ਼ ਕਹਿ ਕੇ ਕਰਵਾ ਤੂੰ ਹਨਾ, ਵੀ ਘਰ ਨਾ ਕਿਉਂ ਨਹੀਂ ਕਰਵਾਉਂਦੀ ਸਾਡੇ। ਤੇ ਇੰਨਾ ਕੁ ਜ਼ਿਆਦਾ ਹਨਾ ਮੈਨੂੰ ਇੰਨੀ ਕੁ ਜ਼ਿਆਦਾ ਟੈਨਸ਼ਨ ਦੇ ਰੱਖੀ ਹੈ ਗੱਗੀ ਨੇ ਵੀ ਤੂੰ ਘਰੇ ਜਾ, ਕੁੜੀਆਂ ਸੰਭਾਲ, ਮੈਂ ਹੈਗਾ, ਮੈਂ ਬੈਠਾ, ਮੈਂ ਕਰਾਊਂਗਾ ਸਭ ਕੁਛ ਕਹਿ ਕਹਾ ਕੇ ਵੀ ਅੰਦਰ ਮੈਨੂੰ ਦਬ ਕੇ ਦੇ ਰਿਹਾ ਨਾ ਵੀ ਮੈਨੂੰ ਵੀ ਜੇ ਮੈਨੂੰ ਕੁਛ ਸਮਝ ਸਕਦੇ ਹੋ ਗਿਆ ਜਾਂ ਕਿਵੇਂ ਮੈਂ ਕਰ ਲੂੰਗਾ ਹਨਾ, ਨਾ ਪੁੱਤ ਮੰਜਾ ਨਾ ਹਿਲਾ ਕੀ ਤੂੰ, ਤੇ ਵੀ ਇਹ ਚੀਜ਼ ਦਾ ਹਨਾ ਮੈਂ ਲਾਂਭਾ ਵੀ ਨਹੀਂ ਲੈ ਸਕਦੀ। ਤੇ ਫਿਰ ਇਹ ਇੱਧਰੋਂ ਸਾਨੂੰ ਇਹ ਐਂ ਲੱਗਦਾ ਹਨਾ ਵੀ ਉੱਥੇ ਚੱਲ ਰਮਨ ਜਾ ਵੜੂਗੀ ਹਨਾ ਉੱਡਾਂ, ਤੇ ਵੀ ਫੇਰ ਕੀ ਪਤਾ ਲੱਗਦਾ ਹੁੰਦਾ ਵੀ ਬੰਦਾ ਹਰਖ 'ਚ ਆਇਆ ਨਰਕ 'ਚ ਪੈ ਜਾਂਦਾ। ਵੀ ਜੇ ਉਹਨਾਂ ਨੇ ਹਨਾ ਵੀ ਕੋਈ ਵੀ ਹਫ਼ਤੇ ਦੇ ਅੰਦਰ ਉੱਤਾ ਨਾ ਕਰਿਆ ਤਾਂ ਵੀ ਰਣਵੀਰ ਕਹਿੰਦਾ ਵੀ ਜੇ ਹਨਾ ਉਨੀ ਇੱਕੀ ਗੱਲ ਕੋਈ ਵੀ ਤੈਨੂੰ ਹੋ ਗਈ ਹਨਾ, ਵੀ ਜਿਵੇਂ ਤੂੰ ਹੀ ਸਾਡੇ ਵਾਸਤੇ ਵੀ ਸਾਨੂੰ ਪਿਆਰੀ ਆ ਨਾ, ਵੀ ਤੂੰ ਸਾਡੀ ਮੇਰੀ ਭੈਣ ਹੈ, ਇਸ ਘਰ ਦੀ ਧੀ ਆ ਨਾ, ਵੀ ਚਲੋ ਉਹਨਾਂ ਲਈ ਉੱਡਾਂ ਵਾਲਿਆਂ ਵਾਸਤੇ ਕੋਈ ਖਾਸ ਨਹੀਂ ਹੈਗੀ ਤੂੰ, ਵੀ ਜੇ ਤੈਨੂੰ ਕੁਛ ਹੋ ਗਿਆ, ਇਹ ਚੀਜ਼ ਰਣਵੀਰ ਕਹਿ ਰਿਹਾ ਵੀ ਹੋ ਸਕਦਾ ਪਤਾ ਨਹੀਂ ਕਿੰਨਾ ਕੁ ਕੰਮ ਵਧੂਗਾ ਤੇ ਕਿਹਦੇ ਕਿਹਦੇ ਨਾਂ ਲਏ ਜਾਣਗੇ। ਬਾਕੀ ਮੈਂ ਸਾਰਿਆਂ ਦੇ ਨਾਮ ਲਊਂਗੀ ਇਹ ਚੀਜ਼ 'ਚ ਵੀ ਜਿਨ੍ਹਾਂ ਦੇ ਨਾਂ ਘਰ ਹੈ ਸਾਡਾ, ਜੋ ਕਰਵਾਉਣ ਨਹੀਂ ਦੇ ਰਹੇ, ਜੋ ਰਿਸ਼ਤੇਦਾਰ ਮੈਨੂੰ ਮਾੜਾ ਬੋਲ ਰਹੇ ਆ, ਵੀ ਸਾਰਿਆਂ ਦਾ ਨਾਮ ਮੈਂ ਧਰੂੰਗੀ ਇਸ ਚੀਜ਼ 'ਚ। ਚਲੋ ਮੈਂ ਉੱਦਾਂ ਜਾ ਵੜੂੰਗੀ ਹੈ ਨਾ ਗੱਗੀ ਦੇ ਕਹਿਣ 'ਤੇ, ਪਰ ਮੈਂ ਸਾਰਿਆਂ ਦੇ ਨਾਂ ਧਰੂੰਗੀ ਲਿਖ ਕੇ, ਇੱਕ ਨੋਟ ਲਿਖ ਕੇ, ਤੇ ਵੀ ਇੱਥੇ ਮੈਂ ਰਣਵੀਰ ਨੂੰ ਫੜਾ ਕੇ ਜਾਊਂਗੀ ਹੈ ਨਾ ਵੀ ਇਹ ਚੀਜ਼ ਵਾਸਤੇ ਮੈਨੂੰ ਗੱਗੀ ਫੋਰਸ ਕਰ ਰਿਹਾ, ਮੈਂ ਇਸ ਕਰਕੇ ਜਾ ਰਹੀ ਹਾਂ ਵੀ ਆਪਦੇ ਮਾਂ ਪਿਓ ਦੇ ਘਰੇ ਮੈਂ ਬੈਠੀ ਸੀ। ਬਾਕੀ ਬਕਾਇਦਾ ਜੀ ਮੈਂ ਸਾਰਿਆਂ ਦੇ ਨਾਂ ਲਊਂਗੀ ਹੈ ਨਾ, ਜਿੱਦਾਂ ਕਿ ਜੋ ਵੀ ਰਿਸ਼ਤੇਦਾਰ ਹੈ ਨਾ ਇਹਦੇ 'ਚ ਜਿਨ੍ਹਾਂ ਦਾ ਮੈਨੂੰ ਪਤਾ ਜਿਹੜੇ ਜਿਹੜੇ ਇਹ 'ਚ ਯੋਗਦਾਨ ਪਾ ਰਹੇ ਆ ਇਸ ਚੀਜ਼ 'ਚ ਵੀ ਨਾ ਇਹਨਾਂ ਦੇ ਘਰ ਨਾ ਹੋਵੇ, ਜੋ ਵੀ ਰਿਸ਼ਤੇਦਾਰ ਆ ਜਿੱਦਾਂ ਤੇ ਜੋ ਹੈ ਨਾ ਜਿਨ੍ਹਾਂ ਦੇ ਨਾਂ ਹੈ ਘਰ ਜਾਂ ਜੋ ਕਰਵਾਉਣ ਨਹੀਂ ਦੇ ਰਹੇ, ਮੈਂ ਸਾਰਿਆਂ ਦਾ ਨਾਂ ਇੱਕ ਨੋਟ 'ਤੇ ਲਿਖ ਕੇ ਰਣਵੀਰ ਨੂੰ ਫੜਾ ਕੇ ਜਾਊਂਗੀ। ਵੀ ਹੋ ਸਕਦਾ ਹੈ ਨਾ ਵੀ ਉੱਥੇ ਘਰੇ ਜਾ ਕੇ ਕੁਛ ਵੀ ਹੋ ਸਕਦਾ ਵੀ ਮੈਨੂੰ ਡਰਾਉਣ ਧਮਕਾਉਣ ਜਾਂ ਮੈਨੂੰ ਕੁਛ ਕਹਿਣ ਜਾਂ ਮੈਨੂੰ ਹੈ ਨਾ ਮਾਰਨ ਪੈ ਜਾਣ, ਵੀ ਕੁਛ ਵੀ ਹੋ ਸਕਦਾ ਇਹ ਚੀਜ਼ ਦਾ। ਤੇ ਉਵੇਂ ਆਪਾਂ ਉਸ ਹਿਸਾਬ ਨਾਲ ਵੀ ਜਿਵੇਂ ਵੀ ਹੋਊ ਹੈ ਨਾ ਉਵੇਂ ਮੈਂ ਕਰੂੰਗੀ ਹੈ ਨਾ, ਕਿਉਂਕਿ ਆਪਾਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ ਵੀ ਇੰਨੇ ਕੁ ਬੇਈਮਾਨ ਲੋਕ ਹੋਏ ਪਏ ਆ ਵੀ ਉਹਨਾਂ 'ਤੇ ਹੁਣ ਮੇਰਾ 'ਤੇ ਜਾਂਦਾ ਜਮਾਂ ਵੀ ਯਕੀਨ ਨਹੀਂ, ਜੀਅ ਨਹੀਂ ਕਰਦਾ ਨਾ ਵੀ ਮੈਂ ਉਹਨਾਂ ਦੇ 'ਤੇ ਜਾਂ। ਤੇ ਸੋਸ਼ਲ ਮੀਡੀਆ 'ਤੇ ਮੈਂ ਇਹ ਚੀਜ਼ ਸ਼ਰੇਆਮ ਅੱਜ ਤੁਹਾਨੂੰ ਦੱਸ ਰਹੀ ਹਾਂ ਹੈ ਨਾ, ਤੇ ਕਿਉਂਕਿ ਜਦੋਂ ਆਪਾਂ ਸਾਰੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਲਈ ਤੇ ਇਹ ਚੀਜ਼ ਵੀ ਮੇਰਾ ਦੱਸਣ ਦਾ ਹੱਕ ਬਣਦਾ ਹੈ ਨਾ। ਤੁਸੀਂ ਸਾਰੇ ਮੈਨੂੰ ਐਂ ਕਹੋਗੇ ਵੀ ਤੂੰ ਚੁੱਪ ਕਰਕੇ ਜਾ ਵੜੀ ਹੈ ਨਾ, ਤੂੰ ਵੀ ਕੋਈ ਗੱਲ ਨਹੀਂ ਕਰੀ ਹੈ ਨਾ, ਵੀ ਕੋਈ ਗੱਲ ਤੂੰ ਸ਼ੇਅਰ ਕਰਨੀ ਸੀ ਵੀ ਜਦੋਂ ਐਡਾ ਭਖਿਆ ਹੋਇਆ ਮੁੱਦਾ ਸੀਗਾ। ਤੇ ਚਲੋ ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਆਪਾਂ ਸ਼ੇਅਰ ਕਰਦੇ ਹਾਂ ਹੈ ਨਾ, ਵੀ ਜੇ ਉਨੀ ਇੱਕ ਗੱਲ ਮੈਨੂੰ ਕੁਛ ਹੁੰਦੀ ਹੈ ਤੇ ਮੈਂ ਰਣਵੀਰ ਕੋਲੇ ਨੋਟਸ ਵਗੈਰਾ ਸਾਰਾ ਲਿਖ ਕੇ ਤੇ ਆਪਦਾ ਦੇ ਕੇ ਜਾਊਂਗੀ ਹੈ ਨਾ।
ਤੇ ਇਹ ਮੇਰਾ ਫਰਜ਼ ਹੈ ਹਨਾ, ਵੀ ਅੱਜ ਕੱਲ੍ਹ ਧੀਆਂ ਨਾਲ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ ਹੈ। ਕਹਿੰਦੇ ਆਪਦੀਆਂ ਧੀਆਂ ਤਾਂ ਕਹਿੰਦੇ ਹੁੰਦੇ ਆ ਕੁਛ ਕਿੱਦਾਂ ਕੁਛ ਮਰਜ਼ੀ ਕਰ ਜਾਣ, ਕਿੰਨੀ ਕੁਛ ਮਰਜ਼ੀ ਆਪਦੀਆਂ ਜੰਮੀਆਂ ਤਾਂ ਬੇਇੱਜ਼ਤੀ ਕਰ ਜਾਣ, ਪਰ ਜਿਹੜੀ ਬੇਗਾਨੀ ਧੀ ਹੈ ਨਾ, ਉਹਨੂੰ ਆਪਦਾ ਕਦੇ ਵੀ ਨਹੀਂ ਬਣਾਇਆ ਜਾਂਦਾ। ਮੇਰਾ ਦੇਖ ਲਓ ਪੰਦਰਾਂ ਸਾਲਾਂ ਪੰਦਰਾਂ ਸਾਲਾਂ ਦਾ ਹੈ ਨਾ ਉੱਥੇ ਘਰੇ ਰਿਸ਼ਤਾ ਸੀਗਾ ਮੇਰਾ ਬਣਿਆ ਵਿਆ, ਵੀ ਮੈਂ ਸਾਰੇ ਰਿਸ਼ਤੇ ਨੂੰ ਹੈ ਨਾ ਇੰਨੀ ਕੁ ਅਹਿਮੀਅਤ ਅਹਿਮੀਅਤ ਦਿੱਤੀ ਹੈ ਨਾ, ਮੈਂ ਸਾਰਿਆਂ ਨੂੰ ਸਮਝਿਆ। ਵੀ ਦੇਖੋ ਇੱਕ ਦਸ ਮਰਲਿਆਂ ਪਿੱਛੇ ਹੈ ਨਾ ਕਿੰਨੇ ਕੁ ਬੇਈਮਾਨ ਹੋ ਗਏ ਲੋਕ। ਅਤੇ ਵੀ ਇਸ ਚੀਜ਼ ਵਾਸਤੇ ਹੈ ਨਾ ਇਹਦਾ ਹੱਲ ਬੰਦਾ ਦਸ ਦਿਨਾਂ 'ਚ ਪੰਜ ਦਿਨਾਂ 'ਚ ਕਰ ਸਕਦਾ ਹੈ ਨਾ, ਹੋ ਸਕਦਾ ਸੀ ਇਹਦਾ ਹੱਲ, ਪਰ ਨਹੀਂ ਕੀਤਾ ਗਿਆ। ਬੇਈਮਾਨੀ ਜ਼ੋਰੋ ਜ਼ੋਰ ਜ਼ੋਰ ਜ਼ੋਰੋ ਜ਼ੋਰ ਹੋਈ ਪਈ ਹੈ ਬੇਈਮਾਨੀ। ਵੀ ਬੇਈਮਾਨੀਆਂ ਐਂ ਹੋਈਆਂ ਪਈਆਂ ਵੀ ਇਹ ਘਰ ਹੈ ਨਾ ਮਹਿੰਗਾ ਥੋੜ੍ਹਾ ਜਿਹਾ, ਰੋਡ 'ਤੇ ਘਰ ਆ ਗਿਆ। ਬੇਈਮਾਨੀ ਐਂ ਹੋਈ ਪਈ ਹੈ ਵੀ ਤੇਲ ਦੀ ਢਾਲ ਦੇਖ ਰਹੇ ਆ ਲੋਕ ਵੀ ਸਾਡੇ ਨਾ ਹੋ ਜੇ। ਹੋ ਸਕਦਾ ਵੀ ਗੱਗੀ ਹੈ ਨਹੀਂ, ਰਮਨ ਵੀ ਉੱਜੜ ਗਈ ਇੱਥੋਂ ਜਾ ਵੜੀ, ਚਲੋ ਵੀ ਅੱਖ ਤਿਣ ਹੁੰਦਾ ਜਿਹੜਾ ਉਹ ਨਿਕਲ ਗਿਆ, ਅਤੇ ਹੋ ਸਕਦਾ ਵੀ ਸਾਡੇ ਨਾਲ ਹੋ ਜੇ ਸਾਰਾ ਕੁਛ। ਅਤੇ ਪੂਰੀਆਂ ਇਹ ਚੀਜ਼ ਦੀਆਂ ਸਕੀਮਾਂ ਬਣਾ ਰੱਖੀਆਂ, ਅਤੇ ਆਪਾਂ ਵੀ ਫਿਰ ਜਿਵੇਂ ਤਾਂ ਸਾਡੇ ਆਪ ਮੇਰੇ ਨਾਲ ਕਰਨਗੇ। ਇਹ ਚੀਜ਼ ਮੈਂ ਨੋਟਸ ਲਿਖ ਕੇ ਸਾਰਾ ਰਣਵੀਰ ਨੂੰ ਫੜਾ ਕੇ ਜਾਊਂਗੀ ਹੈ ਨਾ, ਵੀ ਕੌਣ ਕੌਣ ਹੈ ਨਾ ਵੀ ਮੇਰੀ ਇਸ ਮਤਲਬ ਜੇ ਕੁਛ ਹੋ ਕਰ ਜੇ ਜਾਂ ਮੈਨੂੰ ਕੁਛ ਕਰ ਦੇਣ ਹੈ ਨਾ, ਵੀ ਇਹਦਾ ਕੌਣ ਜ਼ਿੰਮੇਦਾਰ ਹੈ। ਇਹ ਚੀਜ਼ ਮੈਂ ਸਾਰੀ ਰਣਵੀਰ ਨੂੰ ਲਿਖ ਕੇ ਫੜਾ ਕੇ ਜਾਊਂਗੀ। ਅਤੇ ਬਾਕੀ ਜੀ ਹੁਣ ਮੈਂ ਮਜਬੂਰ ਹਾਂ ਬਹੁਤ ਜ਼ਿਆਦਾ ਹੈ ਨਾ, ਵੀ ਗੱਗੀ ਜੇ ਮੈਨੂੰ ਇਹ ਚੀਜ਼ ਨਾ ਕਹਿੰਦਾ ਹੈ ਨਾ, ਮੈਂ ਜਮਾਂ ਵੀ ਨਹੀਂ ਜਾਂਦੀ ਸੀ ਬਿਲਕੁਲ ਵੀ। ਅਤੇ ਇੱਕ ਜਸ਼ਨਾ ਹੈ ਨਾ, ਉਹ ਵੀ ਰੋ ਰਹੀ ਹੈ, ਮੰਮੀ ਮੇਰੇ ਜਨਮ ਦਿਨ ਤੋਂ ਪਹਿਲਾਂ ਘਰੇ ਆ ਜਾ ਹੈ ਨਾ। ਅਤੇ ਮੈਂ ਮੰਮੀ ਐਂ ਕਰ ਲੂੰਗੀ ਵੀ ਮੈਂ ਜਿਹੜੀਆਂ ਭੈਣਾਂ ਮੇਰੇ ਨਾਲ ਜਿਨ੍ਹਾਂ ਦੇ ਮੇਰੇ ਕੋਲ ਨੰਬਰ ਹੈ ਹੈ ਨਾ, ਵੀ ਮੈਂ ਉਹਨਾਂ ਨੂੰ ਜ਼ਰੂਰ ਦੱਸੂੰਗੀ ਵੀ ਜਸ਼ਨ ਕੀ ਕਹਿ ਰਹੀ ਹੈ। ਇੱਕ ਮਨਪ੍ਰੀਤ ਦੀਦੀ ਲੁਧਿਆਣੇ ਤੋਂ, ਉਹਨਾਂ ਨੂੰ ਤਾਂ ਮੈਂ ਦੱਸਤਾ ਵੀ ਜਸ਼ਨ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਮੰਮੀ ਜੇ ਤੂੰ ਨਾ ਆਈ ਮੈਂ ਐਂ ਕਰ ਲੂੰਗੀ, ਵੀ ਉਹ ਦਸ ਸਾਲ ਦੀ ਬੱਚੀ ਹੈ ਛੋਟੀ ਜੀ ਹੈ ਨਾ। ਅਤੇ ਵੀ ਮੈਨੂੰ ਸਾਰਾ ਫਿਕਰ ਹੈ ਨਾ ਘਰ ਪਰਿਵਾਰ ਦਾ ਸਾਰਾ, ਜਿਵੇਂ ਵੀ ਕਿਵੇਂ ਕਰਾਂ ਹੈ ਨਾ, ਵੀ ਮੈਂ ਅੱਜ ਬਹੁਤ ਜ਼ਿਆਦਾ ਟੈਨਸ਼ਨ 'ਚ ਆ। ਮੈਂ ਰਣਵੀਰ ਨਾਲ ਬੈਠ ਕੇ ਇਹ ਗੱਲ ਦੀ ਸਲਾਹ ਕਰੀ, ਸਲਾਹ ਕਰਕੇ ਵੀ ਮੈਨੂੰ ਕਹਿੰਦਾ ਵੀ ਤੂੰ ਧੀਜੀ ਨਾ ਨਾ ਉਹਨਾਂ 'ਤੇ, ਕਿਉਂਕਿ ਇੰਨੇ ਕੁ ਬੇਕਾਰ ਬੰਦੇ ਆ ਉਹ, ਵੀ ਧਿਜਣ ਵਾਲਾ ਤਾਂ ਕੰਮ ਨਹੀਂ। ਮੈਂ ਕਿਹਾ ਧਿਜਦੀ ਤਾਂ ਮੈਂ ਹੈ ਨਹੀਂ ਹੈ ਨਾ, ਕਿਉਂਕਿ ਯਕੀਨ ਭਰੋਸਾ ਜਿਹੜੇ ਰਿਸ਼ਤਿਆਂ ਨੂੰ ਮੈਂ ਇੰਨਾ ਕੁ ਜ਼ਿਆਦਾ ਹੈ ਨਾ ਮੰਨਦੀ ਸੀਗੀ, ਵੀ ਉਹ ਮੇਰੇ ਦਿਲੋਂ ਸਾਰੇ ਲਹਿ ਗਏ ਰਿਸ਼ਤੇ ਹੈ ਨਾ, ਵੀ ਮੈਥੋਂ ਉਹ ਰਿਸਪੈਕਟ ਦੀ ਉਮੀਦ ਨਾ ਰੱਖਣ ਇਹ ਤੋਂ ਬਾਅਦ, ਵੀ ਆਪਾਂ ਰਿਸਪੈਕਟ ਨਹੀਂ ਕਰਨੀ। ਇੱਥੇ ਤੁਸੀਂ ਮੈਨੂੰ ਕਹਿ ਸਕਦੇ ਹੋ ਤੇਰੀ ਜ਼ਬਾਨ ਕੌੜੀ ਹੈ, ਤੂੰ ਮਿੱਠਾ ਨਹੀਂ ਬੋਲਦੀ, ਤੂੰ ਬਹੁਤ ਰੁੱਖੀ ਹੈ, ਕਿਉਂਕਿ ਜਿਹਦੇ 'ਤੇ ਜਿਹਦੇ ਮਤਲਬ ਜਿਹਦੇ ਨਾਲ ਹੁੰਦੀਆਂ, ਜਿਹਦੇ ਨਾਲ ਬੀਤਦੀਆਂ, ਉਹਨਾਂ ਨੂੰ ਪਤਾ ਹੁੰਦਾ, ਹੋਰ ਬੰਦੇ ਦੀਆਂ ਗੱਲਾਂ ਹੁੰਦੀਆਂ। ਕਮੈਂਟ ਕਰਨਾ ਸੌਖਾ ਹੁੰਦਾ, ਟਾਈਪਿੰਗ ਕਰਨੀ ਸੌਖੀ ਹੁੰਦੀ ਹੈ, ਜਿਹੜੇ ਜ਼ਿੰਦਗੀ ਦੇ ਨਾਲ ਹੋ ਰਿਹਾ, ਬੰਦੇ ਦੇ ਨਾਲ ਹੰਢ ਰਿਹਾ ਹੈ ਨਾ, ਵੀ ਉਹਨੂੰ ਇੱਕ ਇੰਨਾ ਕੁ ਜ਼ਿਆਦਾ ਮੈਂਟਲੀ ਅਪਸੈਟ ਕੀਤਾ ਜਾ ਰਿਹਾ ਹੈਗਾ ਹੈ ਨਾ, ਵੀ ਕੁਛ ਵੀ ਹੋ ਸਕਦਾ ਇਹਦੇ 'ਚ। ਅਤੇ ਕਮੈਂਟ ਦੋ ਲਾਈਨਾਂ ਦਾ ਕਮੈਂਟ ਲਿਖਣਾ ਬਹੁਤ ਸੌਖਾ ਹੁੰਦਾ ਅਤੇ ਪਰ ਜਿਹਦੇ ਨਾਲ ਬੀਤਦੀ ਹੈ ਨਾ, ਅਤੇ ਮਤਲਬ ਕਿ ਮੇਰੇ 'ਤੇ ਮੰਨ ਕੇ ਚੱਲੋ ਵੀ ਮੇਰਾ ਬੰਦਾ ਵੀ ਹੈ ਨਹੀਂ, ਜਵਾਕ ਮੇਰੇ ਰੁਲ ਰਹੇ ਆ ਮੈਥੋਂ ਬਿਨਾਂ, ਠੀਕ ਹੈ। ਮੈਂ ਵੀ ਆਪਦੀ ਥਾਂ 'ਤੇ ਗਲਤ ਹੈ ਨਹੀਂ, ਕਿਉਂਕਿ ਮੈਂ ਹੱਕ ਮੰਗਿਆ ਆਪਦਾ ਹੈ ਨਾ, ਵੀ ਇੱਥੇ ਮੈਂ ਮਾੜੀ ਹੋ ਗਈ। ਅਤੇ ਇੰਨੀ ਕੁ ਚਲੋ ਮੈਂ ਕਿਹਾ ਗੱਲ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਹੈ ਨਾ।
ਤੇ ਮੈਂ ਕਿਹਾ ਫਿਰ ਤੁਸੀਂ ਐਂ ਕਹੋਗੇ ਹਨਾ ਵੀ ਸਾਨੂੰ ਦੱਸਿਆ ਨਹੀਂ ਜਾਂ ਇਹ ਗੱਲ ਐਂ ਹੋ ਗਈ। ਤੇ ਹੁਣ ਵੀ ਇੰਨਾ ਕੁ ਜ਼ਿਆਦਾ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਗੱਗੀ ਤੂੰ ਮੈਨੂੰ ਨਾ ਕੁਛ ਵੀ ਕਹਿ ਹਨਾ, ਤੇ ਵੀ ਤੂੰ ਆਪਦੇ ਘਰਦਿਆਂ ਨੂੰ ਕਹਿ ਸਕਦਾ, ਤੇਰਾ ਹੱਕ ਹੈ ਹਨਾ, ਕਿਉਂਕਿ ਤੇਰਾ ਘਰ ਪੱਟ ਰਹੇ ਆ, ਉਹ ਜਾਣ ਬੁੱਝ ਕੇ ਪੱਟ ਰਹੇ ਆ, ਵੀ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਗੱਗੀ ਵੀਹ ਸਾਲ ਆਉਂਦਾ ਨਹੀਂ, ਠੀਕ ਹੈ। ਬੇਈਮਾਨੀਆਂ ਐਂ ਹੋ ਗਈਆਂ ਵੀ ਵਾਹਣ ਅਸੀਂ ਬੀਜ ਰਹੇ ਹਾਂ, ਫਸਲਵਾੜੀ ਬੀਜ ਰਹੇ ਹਾਂ, ਸਾਡੇ ਕਬਜ਼ੇ 'ਚ ਵਾਹਣ ਹੈ, ਚਲੋ ਗੱਗੀ ਸਾਂਭ ਗਿਆ, ਰਮਨ ਵੀ ਇੱਥੋਂ ਜਾ ਵੜੀ ਵੀ ਅੱਖ ਦਿਨ ਸਾਡੇ ਜਿਹੜਾ ਨਿਕਲ ਗਿਆ। ਇਹ ਚੀਜ਼ਾਂ ਹੋ ਰਹੀਆਂ, ਇਹ ਚੀਜ਼ਾਂ ਸਾਰੇ ਰਿਸ਼ਤੇਦਾਰ ਹਨਾ ਕਹਿੰਦੇ ਹੁੰਦੇ ਜਿੱਧਰ ਤੇਲ ਦੀ ਢਾਲ ਹੁੰਦੀ ਹੈ ਬੰਦਾ ਉੱਧਰ ਹੋ ਜਾਂਦਾ, ਇਹ ਚੀਜ਼ ਹੋਈ ਪਈ ਹੈ। ਤੇ ਵੀ ਮੈਂ ਕਹਿਣੀ ਆ ਵੀ ਇੰਨਾ ਕੁ ਬਦਲ ਸਕਦਾ ਬੰਦਾ ਇੱਕ ਹਨਾ, ਦਸ ਪੰਜ ਮਰਲਿਆਂ ਪਿੱਛੇ ਦਸ ਮਰਲਿਆਂ ਪਿੱਛੇ ਬੰਦਾ ਇੰਨਾ ਬਦਲ ਸਕਦਾ। ਮੈਨੂੰ ਤਾਂ ਅੱਜ ਪਤਾ ਲੱਗਿਆ ਨਾ ਹਕੀਕਤ। ਤੇ ਬਾਕੀ ਜੀ ਹਨਾ ਵੀ ਕੁੜੀਆਂ ਉਹ ਵੀ ਹੁਣ ਮੈਂ ਸੇਫ ਨਹੀਂ ਹਨਾ ਮੈਥੋਂ ਬਿਨਾਂ, ਵੀ ਜੇ ਮਤਲਬ ਇੰਨਾ ਕੁ ਜ਼ਿਆਦਾ ਹੁਣ ਮਨੀਸ਼ਾ ਭੈਣ ਨਾਲ ਕੀ ਕੁਛ ਹੋਇਆ ਹਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕਿੰਨੀ ਕੁ ਉਹਦੀ ਦੁਰਗਤੀ ਕੀਤੀ ਗਈ ਹੈ ਭੈਣ ਦੀ ਹਨਾ, ਮਨੀਸ਼ਾ ਦੀ। ਪਰ ਮੈਂ ਸੋਸ਼ਲ ਮੀਡੀਆ ਤੇ ਮੈਂ ਇੰਨੀ ਸਿਆਣੀ ਹੈ ਨਹੀਂ ਵੀ ਮੈਂ ਉਹ ਭੈਣ ਦੇ ਵਾਸਤੇ ਕੁਛ ਬੋਲ ਸਕਾਂ ਦੋ ਸ਼ਬਦ। ਤੇ ਮੇਰੀਆਂ ਵੀ ਧੀਆਂ ਹਨਾ, ਮੈਨੂੰ ਇਹ ਚੀਜ਼ ਦਾ ਫਿਕਰ ਆਉਂਦਾ ਕਿਉਂਕਿ ਬੱਚਾ ਅੱਜ ਉਹ ਇੱਕ ਟੀਚਰ ਸੀ, ਉਹ ਵੀ ਸੇਫ ਹੈ ਨਹੀਂ ਸੀ ਵਿਚਾਰੀ ਇਸ ਦੁਨੀਆ 'ਤੇ ਹਨਾ। ਤੇ ਇਹ ਮੇਰੇ ਬੱਚੇ ਤਾਂ ਬਿਲਕੁਲ ਪਿਓ ਤੋਂ ਪਿਓ ਦਾ ਡਰ ਨਹੀਂ ਲੋਕਾਂ ਨੂੰ ਹਨਾ, ਜਿਹੜੇ ਔਡਾਂ ਦੇ ਹੈ ਜਾਂ ਕੁਛ ਵੀ ਹੈ ਹਨਾ, ਵੀ ਪਿਓ ਵੀ ਹੈ ਨਹੀਂ ਮਾਂ ਵੀ ਹੈ ਨਹੀਂ, ਲੋਕ ਇਸ ਚੀਜ਼ ਦਾ ਗਲਤ ਫਾਇਦਾ ਚੱਕ ਸਕਦੇ ਆ ਹਨਾ। ਤੇ ਇੱਕ ਮਾਂ ਤੋਂ ਬਿਨਾਂ ਇਹ ਹੋਰ ਕੋਈ ਨਹੀਂ ਸਮਝ ਸਕਦਾ। ਜੇ ਉਨੀ ਇੱਕ ਕੋਈ ਗੱਲ ਹੁੰਦੀ ਹੈ ਹਨਾ ਵੀ ਸਾਡੇ ਘਰਦਿਆਂ ਨੂੰ ਔਡਾਂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਹੈ ਵੀ ਗੱਗੀ ਦੀਆਂ ਤੇ ਰਮਨ ਦੀਆਂ ਕੁੜੀਆਂ ਹੈ ਨਾ, ਵੀ ਸਾਡੀਆਂ ਕੀ ਲੱਗਦੀਆਂ, ਵੀ ਮੰਨ ਕੇ ਚੱਲੋ ਵੀ ਵਾਹਿਗੁਰੂ ਨਾ ਚਾਹਵੇ ਹਨਾ ਉਨੀ ਇੱਕ ਕੋਈ ਗੱਲ ਹੋ ਜੇ, ਠੀਕ ਹੈ, ਵੀ ਉਹਨਾਂ ਨੇ ਇਹ ਚੀਜ਼ ਕਹਿਣੀ ਹੈ, ਸਾਨੂੰ ਸ਼ੋਅ ਕਰਨਾ ਹਨਾ ਵੀ ਇਹਨਾਂ ਦੀ ਪਰਵਰਿਸ਼ ਗਲਤ ਸੀ, ਬੱਚਿਆਂ ਨਾਲ ਇਹ ਚੀਜ਼ ਹੋ ਗਈ। ਤੇ ਇਹ ਚੀਜ਼ ਮੈਂ ਸਮਝ ਸਕਦੀ ਹਾਂ ਵੀ ਇੰਨੀ ਕੁ ਜ਼ਿਆਦਾ ਦੱਬ ਕੇ ਬੇਈਮਾਨੀ ਭਰੀ ਹੋਈ ਹੈ, ਇੰਨੀ ਕੁ ਜ਼ਿਆਦਾ ਬੇਈਮਾਨੀ ਭਰੀ ਹੋਈ ਹੈ, ਤੇ ਵੀ ਇੰਨਾ ਕੁ ਜ਼ਿਆਦਾ ਜ਼ੋਰ ਲੱਗ ਰਿਹਾ ਵੀ ਇਹਨਾਂ ਨੂੰ ਕੋਈ ਹੱਕ ਨਾ ਮਿਲ ਜੇ ਆਪਦਾ ਹਨਾ। ਚਲੋ ਵੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਬੰਦਾ ਕੁਛ ਨਹੀਂ ਕਰ ਸਕਦਾ, ਜੇ ਵਾਹਿਗੁਰੂ ਨੇ ਹਨਾ ਸਾਨੂੰ ਕਹਿੰਦੇ ਹੁੰਦੇ ਚੁੰਝ ਦਿੱਤੀ ਹੈ ਤਾਂ ਚੋਗ ਵੀ ਦੇਊਗਾ। ਤੇ ਇੱਥੇ ਮੈਂ ਇਹ ਚੀਜ਼ ਕਹਿਣੀ ਹੈ ਵੀ ਜੇ ਵਾਹਿਗੁਰੂ ਨੇ ਚਾਹਿਆ ਮੇਰਾ ਚੈਨਲ ਵਧੀਆ ਚੱਲ ਪਿਆ ਹਨਾ, ਤੇ ਚਲੋ ਸਾਨੂੰ ਥੋੜ੍ਹੇ ਮਹੀਨੇ ਕੁ ਦੇ ਮਹੀਨੇ ਤੋਂ ਪੇਮੈਂਟ, ਦੋ ਮਹੀਨਿਆਂ ਤੋਂ ਪੇਮੈਂਟ ਆਉਣ ਲੱਗ ਜੀ, ਸਾਡਾ ਵਧੀਆ ਖਰਚਾ ਨਿਕਲ ਜੂਗਾ। ਚਲੋ ਅੱਗੇ ਹਨਾ ਵੀ ਇਸ ਚੀਜ਼ ਦਾ ਪੜ੍ਹਾਈ ਤੇ ਬੱਚਿਆਂ ਦੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਵੀ ਜੇ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ ਹਨਾ ਤਾਂ ਉਹ ਕੋਈ ਜੋਬ ਲੱਗਣਗੇ, ਉਹ ਮੈਂਟਲੀ ਸਹੀ ਹੋਣਗੇ ਤਾਂ ਬੱਚੇ ਫੇਰ ਪੜ੍ਹਨਗੇ ਹਨਾ। ਤੇ ਵੀ ਮੈਂ ਦੋ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ ਮੈਂ ਗੱਗੀ ਨੂੰ ਇਗਨੋਰ ਮਾਰ ਰਹੀ ਹਾਂ। ਮੈਂ ਕਿਹਾ ਵੀ ਐਂ ਥੋੜ੍ਹੀ ਹੁੰਦਾ ਹਨਾ, ਮੈਂ ਐਡੀ ਗੱਲ ਕਹਿ ਕੇ ਘਰੋਂ ਆਈ ਹਾਂ ਤੇ ਮੈਨੂੰ ਤੇਰੇ ਘਰ ਦੇ ਇਹ ਗੱਲ ਕਹਿਣਗੇ ਹਨਾ ਵੀ ਐਂ ਆਖ ਰਹੇ ਸੀ ਰਿਸ਼ਤੇਦਾਰ ਵੀ ਧੱਕੇ ਖਾਂਦੀ ਆ ਗਈ, ਇਹ ਚੀਜ਼ ਕਹੀ ਜਾਊਗੀ। ਮੈਂ ਕਿਹਾ ਮੈਨੂੰ ਇੱਥੇ ਕੋਈ ਦਿੱਕਤ ਨਹੀਂ, ਮੈਂ ਕਿਹਾ ਮੈਨੂੰ ਵਧੀਆ ਸਾਂਭ ਰਹੇ ਆ ਨਾ, ਇੰਨਾ ਕੁ ਜ਼ਿਆਦਾ ਕਰਦੇ ਆ ਭਰਾ ਤੇ ਭਰਜਾਈ ਕੋਲੇ ਮੰਜਾ ਡਵਾ ਕੇ ਆਪਦੇ ਮੈਨੂੰ ਪਾਉਂਦੇ ਆ।
ਤੇ ਬਾਕੀ ਕਿਤੇ ਆਉਣ ਜਾਣ ਤੋਂ ਕੋਈ ਰੋਕ ਟੋਕ ਨਹੀਂ ਹਨਾ, ਵੀ ਕਿਤੇ ਵੀ ਜਾਈਏ ਅਸੀਂ ਉਹਦੇ ਤਲੋਕੇ ਵਾਲਾ ਸਾਹਿਬ ਜਾ ਆਏ ਹਨਾ। ਤੇ ਇਹ ਚੀਜ਼ ਦਾ ਜਮਾਂ ਵੀ ਬਾਪੂ ਨੇ ਕਿਹਾ ਨਹੀਂ। ਤੇ ਹੁਣ ਸਾਡੀ ਸਲਾਹ ਸੀ ਕੱਲ੍ਹ ਨੂੰ ਵੀ ਅਸੀਂ ਤਲਵੰਡੀ ਸਾਬੋ ਕੇ ਜਾਏ ਆਈਏ ਹਨਾ, ਚਲੋ ਵੀ ਉਧਰੋਂ ਤਾਂ ਨਹੀਂ ਆਇਆ ਜਾਂਦਾ ਨਾ ਉੱਡਾਂ ਤੋਂ, ਚਲੋ ਮੈਂ ਕਿਹਾ ਇੱਥੋਂ ਆਪਾਂ ਜਾ ਆਈਏ। ਤੇ ਇੰਨੀ ਕੁ ਗੱਲਬਾਤ ਆ ਜੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਤੇ ਇੱਥੇ ਮੈਨੂੰ ਕਮੈਂਟ ਕਰਕੇ ਐਂ ਦੱਸਿਓ ਹਨਾ ਵੀ ਮੈਂ ਹੁਣ ਇਹ ਚੀਜ਼ ਦਾ ਕੀ ਫੈਸਲਾ ਲਵਾਂ ਹਨਾ, ਵੀ ਜਿਵੇਂ ਵੀ ਤੁਸੀਂ ਭੈਣ ਭਰਾ ਕਹੋਗੇ ਮੈਂ ਉਵੇਂ ਹੀ ਕਰੂੰਗੀ ਇਹ ਚੀਜ਼। ਤੇ ਚਲੋ ਮੈਂ ਕਿਹਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਬਾਤ ਹਨਾ, ਮੇਰਾ ਹੱਕ ਬਣਦਾ ਸ਼ੇਅਰ ਕਰਦਾ। ਤੇ ਬਾਕੀ ਜੀ ਆਪਾਂ ਉਹ ਸਾਰਾ ਕੁਛ ਹਨਾ ਨੋਟ ਤੇ ਲਿਖ ਕੇ ਹਨਾ ਸਾਰਾ ਕੁਛ ਵੀ ਕੌਣ ਕੌਣ ਇਹ ਚੀਜ਼ ਦੇ ਜ਼ਿੰਮੇਦਾਰ ਹੋਣਗੇ, ਵੀ ਮੈਨੂੰ ਕੁਛ ਹੋ ਕਰ ਜੇ ਹਨਾ, ਜਾਂ ਮੈਨੂੰ ਕੋਈ ਮਤਲਬ ਕੁਛ ਵੀ ਹਾਨੀ ਪਹੁੰਚਾ ਪਹੁੰਚਾ ਸਕਦੇ ਹਨਾ ਮੈਨੂੰ, ਕਿਉਂਕਿ ਮੇਰਾ ਬੰਦਾ ਹੈ ਨਹੀਂ, ਇਕੱਲੀ ਹਾਂ ਮੈਂ ਉੱਥੇ, ਮੇਰੀਆਂ ਧੀਆਂ ਤੇ ਮੈਂ ਇਕੱਲੀਆਂ, ਤੇ ਕੁਛ ਵੀ ਹੋ ਸਕਦਾ ਹਨਾ, ਬੰਦਾ ਪੈਸੇ ਦੇ ਕੇ ਵੀ ਕੁਛ ਕਰਾ ਸਕਦਾ, ਅੱਜ ਕੱਲ੍ਹ ਦਾ ਇਹੋ ਜਿਹਾ ਟਾਈਮ ਹੈ। ਤੇ ਆਪਾਂ ਸਾਰਾ ਕੁਛ ਨੋਟ ਤੇ ਲਿਖ ਕੇ ਤੇ ਫਿਰ ਆਪਾਂ ਕੋਈ ਲਵਾਂਗੇ ਫੈਸਲਾ। ਬਾਕੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਜਿਹੜੇ ਇਹ ਭੈਣ ਭਰਾ ਦਿਲੋਂ ਜੁੜੇ ਆ ਉਹ ਸੋਹਣੇ ਸੋਹਣੇ ਕਮੈਂਟ ਕਰਿਓ, ਉਹ ਆਪਾਂ ਨੂੰ ਸਪੋਰਟ ਵੀ ਕਰਿਓ ਹਨਾ। ਵੀ ਜਿਹੜੇ ਭੈਣ ਭਰਾ ਦਿਲੋਂ ਨਹੀਂ ਜੁੜੇ ਤੇ ਬਸ ਇੱਕ ਹੇਟਰ ਦੀ ਤਰ੍ਹਾਂ ਕਮੈਂਟ ਕਰਦੇ ਆ ਨਾ, ਉਹ ਸਪੋਰਟ ਨਾ ਕਰਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਵੀ ਜੇ ਵਾਹਿਗੁਰੂ ਨੇ ਹਨਾ ਵੀ ਜੇ ਮੈਂ ਚੈਨਲ ਬਣਾਇਆ ਹਨਾ ਤੇ ਤਰੱਕੀ ਮੈਨੂੰ ਵਾਹਿਗੁਰੂ ਨੇ ਦੇਣੀ ਹੈ, ਤੇ ਮੈਂ ਮੇਰੀ ਨੀਤ ਸਾਫ਼ ਹੈ ਨਾ, ਮੇਰੇ ਦਿਲ 'ਚ ਕੋਈ ਪਾਪ ਹੈ ਨਹੀਂ, ਇਹ ਚੀਜ਼ ਦਾ ਮੈਨੂੰ ਪਤਾ ਹੈ। ਤੇ ਬਾਕੀ ਧੀਆਂ ਦੀ ਮਾਂ ਹਨਾ, ਮੈਂ ਇਹ ਚੀਜ਼ ਵਾਹਿਗੁਰੂ ਨੇ ਮਤਲਬ ਜੇ ਮੈਂ ਚੈਨਲ ਬਣਾਇਆ ਕੁਛ ਮੇਰੇ ਵਾਸਤੇ ਚੰਗਾ ਸੋਚਿਆ ਹੋਊਗਾ ਵਾਹਿਗੁਰੂ ਨੇ, ਤੇ ਇੰਨਾ ਕੁ ਮੈਨੂੰ ਯਕੀਨ ਆ ਰੱਬ ਤੇ ਹਨਾ। ਤੇ ਚਲੋ ਜੀ ਮਿਲਾਂਗੇ ਕੱਲ੍ਹ ਨੂੰ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਅਮਨ ਰੋਟੀ ਬਣਾਉਣੀ ਹੈ?
ਮੈਂ ਕਿਹਾ ਇਹਨੂੰ ਬਣਾ ਕੇ ਦੂੰਗੀ।
ਪ੍ਰਸ਼ਾਦ? ਅੱਛਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਭੈਣ ਭਰਾ। ਤੇ ਚਲੋ ਜੀ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।